ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਬਾਹਰ ਫਾਇਰਿੰਗ ਹੋਈ ਹੈ। ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾਈਆਂ ਨੇ। ਇਸ ਫਾਇਰਿੰਗ ਵਿੱਚ ਲਲਿਤ ਕੁਮਾਰ ਨਾਮ ਦਾ ਵਿਅਕਤੀ ਜ਼ਖਮੀ ਹੋਇਆ ਹੈ, ਜਿਸ ਨੂੰ ਗੰਭੀਰ ਹਾਲਤ ਵਿੱਚ ਲੁਧਿਆਣਾ ਰੈਫਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਲਲਿਤ ਕੁਮਾਰ ਦੇ ਕਿਸੇ ਸਾਥੀ ਨੇ ਜੇਲ੍ਹ ਚੋਂ ਬਾਹਰ ਆਉਣਾ ਸੀ, ਜਿਸ ਦੀ ਉਹ ਜੇਲ੍ਹ ਬਾਹਰ ਉਡੀਕ ਕਰ ਰਿਹਾ ਸੀ। ਇਸ ਦੌਰਾਨ ਮੋਟਰਸਾਈਕਲ ਤੇ ਨੌਜਵਾਨ ਆਏ ਅਤੇ ਲਲਿਤ ਕੁਮਾਰ ਦੇ ਗੋਲੀਆਂ ਮਾਰ ਕੇ ਫਰਾਰ ਹੋ ਗਏ।
ਕਿੱਥੇ ਵਾਰਦਾਤ ਹੋਈ ਹੈ?
ਜੇਲ੍ਹ ਦੇ ਬਾਹਰ, ਸੈਂਟਰ ਜੇਲ੍ਹ ਦੇ।
ਕੀ ਕਾਰਨ ਬਣੇ ਨੇ?
ਕਾਰਨ ਕੋਈ ਨਹੀਂ ਭਾਈ, ਅਸੀਂ ਮੁੰਡੇ ਨੂੰ ਲੈਣ ਗਏ, ਸਾਡਾ ਮੁੰਡਾ ਬਾਹਰ ਆ ਰਿਹਾ ਪਿਆ ਸੀ ਜੇਲ੍ਹ ਚੋਂ, ਅਸੀਂ ਉਹਨੂੰ ਲੈਣ ਗਏ ਤੇ ਅਸੀਂ ਬਾਹਰ ਖੜੇ ਹੋਏ ਸੀ, ਉਧਰੋਂ ਨੰਨੇ ਹਰੀ ਆਏ ਜੀ ਤੇ ਬੁਲਟ ਤੇ ਅਸੀਂ ਮੋਟਰਸਾਈਕਲ ਤੇ ਪਿੱਛੇ ਦੋ ਗੱਡੀਆਂ ਸੀਗੀਆਂ, ਇਹਨਾਂ ਆਂਦਾ ਹਰੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨੇ ਬੰਦਿਆਂ ਦੇ, ਕਿਹੜੇ ਬੰਦੇ ਜ਼ਖਮੀ ਹੋਏ ਨੇ, ਕੀ ਕੀ ਨਾਂ ਇਹਨਾਂ ਦੇ?
ਇੱਕ ਮੁੰਡੇ ਦੇ ਲਾਲੀ ਦੇ ਗੋਲੀਆਂ ਵੱਜੀਆਂ। ਤੇ
ਤੇ ਉਹ ਦੂਜੇ ਬੰਦੇ ਕਿੰਨੇ ਕੁ ਬੰਦੇ ਸੀ ਉਹ?
ਜਿਹੜੇ ਗੋਲੀਆਂ ਮਾਰ ਕੇ ਗਏ ਉਹ ਪੰਜ ਛੇ ਜਣੇ ਹੈਗੇ।
ਕਿੰਦੇ ਤੇ ਆਏ ਸੀ?
ਉਹ ਇੱਕ ਦਾ ਮੁੰਡਾ ਬੁਲਟ ਤੇ ਸੀ ਨੰਨਾ, ਉਹਨੇ ਗੋਲੀਆਂ ਮਾਰੀਆਂ।
ਤੇ ਉਹ
ਕੋਈ ਪਹਿਲਾਂ ਕੋਈ ਦੁਸ਼ਮਣੀ ਚੱਲਦੀ?
ਪਹਿਲਾਂ ਵੀ ਦੁਸ਼ਮਣੀ, ਪਹਿਲਾਂ ਵੀ ਭਾਈ ਦੇ ਸੱਟਾਂ ਮਾਰੀਆਂ ਉਹਨਾਂ ਨੇ, ਪਹਿਲਾਂ ਵੀ ਝਗੜਾ ਚੱਲ ਰਿਹਾ ਤੇ ਭਾਈ ਨੇ ਬਹੁਤ ਦਰਖਾਸਤਾਂ ਦਰਖੂਸ਼ਾਂ ਬਾਹਲੀਆਂ ਦਿੱਤੀਆਂ ਹੋਈਆਂ ਤੇ ਭਾਈ ਨੂੰ ਪ੍ਰੋਟੈਕਸ਼ਨ ਵੀ ਮਿਲੀ ਹੋਈ ਹਾਈ ਕੋਰਟ ਵੱਲੋਂ, ਗਨਮੈਨ ਮਿਲੇ ਹੋਏ, ਉਹ ਵੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਗਨਮੈਨ ਵੀ ਨਹੀਂ, ਗਨਮੈਨ ਦਿੱਤੇ ਹੀ ਨਹੀਂ ਪੁਲਿਸ ਨੇ।
ਮਤਲਬ ਗਨਮੈਨ ਅੱਜ ਹੈ ਨਹੀਂ ਸੀ? ਦਿੱਤੇ ਨਹੀਂ?
ਨਾ, ਪੁਲਿਸ ਵੀ ਅੱਗੇ ਪਹਿਲੀਆਂ ਬਹੁਤ ਦਰਖਾਸਤਾਂ ਦਿੱਤੀਆਂ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕੋਈ ਗੱਲ ਨਹੀਂ ਸੁਣਦੀ।
ਤੇ ਹੁਣ ਕਿਸ ਤਰ੍ਹਾਂ ਦੱਸ ਰਹੇ ਵੀ ਖਤਰੇ ਤੋਂ ਬਾਹਰ ਹੈ ਜਾਂ ਕਿਵੇਂ?
ਹੁਣ ਖਤਰੇ ਜਾਂ ਪੇਟ 'ਚ ਵੱਜੀਆਂ ਗੋਲੀਆਂ, ਦੋ ਗੋਲੀਆਂ ਵੱਜੀਆਂ।
ਕਿੰਨੀਆਂ ਗੋਲੀਆਂ ਵੱਜੀਆਂ?
ਫਿਰੋਜ਼ਪੁਰ ਸ਼ਹਿਰ ਵਿੱਚ ਜਿਹੜਾ ਇੱਕ ਫਾਇਰਿੰਗ ਹੋਈ ਸੀ, ਇੱਕ ਜਿਹੜਾ ਬੰਦਾ ਹੈਗਾ ਲਲਿਤ ਕੁਮਾਰ, ਉਹ ਜਿਹੜਾ ਹੈਗਾ ਇੰਜਰਡ ਹੈਗਾ। ਇਹ ਬੰਦੇ ਤੇ ਪਹਿਲੇ ਵੀ ਅੱਠ ਪਰਚੇ ਸੀਗੇ, ਤਿੰਨ ਸੌ ਦੋ ਦੇ, ਤਿੰਨ ਸੌ ਸੱਤ ਦੇ, ਤਿੰਨ ਸੌ ਨੜਿਨਵੇਂ ਦੇ। ਇਹ ਜਿਹੜਾ ਹੈਗਾ ਸੱਤਵੇਂ ਮਹੀਨੇ ਦੋ ਹਜ਼ਾਰ ਤੇਈ ਚ ਜੇਲ੍ਹ ਤੋਂ ਬਾਹਰ ਆਇਆ ਸੀ। ਇਸ ਤੇ ਜਿਹੜਾ ਹੈਗਾ ਗੋਲੀ ਚੱਲੀ ਹੈ, ਇਹਨੂੰ ਇਮੀਡੀਏਟਲੀ ਹਸਪੀਟਲ ਰੈਫਰ ਕੀਤਾ ਗਿਆ। ਹੁਣ ਇਸਦਾ ਹਸਪੀਟਲ ਵਿੱਚ ਇਲਾਜ ਚੱਲ ਰਿਹਾ ਹੈ।
गोली
ਪਰਚਾ ਦਰਜ ਕਰਕੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
सर, गोली चली कहाँ है?
ਗੋਲੀ ਫਿਰੋਜ਼ਪੁਰ ਸ਼ਹਿਰ ਵਿੱਚ ਚੱਲੀ।